ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਆਪ ਜੀ ਦੀ ਸੇਵਾ ਦੇ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਵੇਰਕਾ ਵਿਖੇ ਆਪਣੇ ਲਾਲੀ ਭਾਜੀ, ਜਿਹੜੇ ਕਾਂਗਰਸ ਦੇ ਉੱਘੇ ਲੀਡਰ ਨੇ। ਅੱਜ ਉਹਨਾਂ ਦੇ ਘਰ ਆਏ ਹਾਂ ਅਸੀਂ ਦੀਵਾਲੀ ਦੇ ਮੌਕੇ ਤੇ। ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਠੇਕੇਦਾਰ ਸੁਭਾਸ਼ ਰਾਏ ਲਾਲੀ ਵੇਰਕਾ ਜੀ, ਕਾਂਗਰਸੀ ਆਗੂ।
ਤੇ ਸਾਹਿਬ, ਆਪਾਂ ਕਾਹਦੇ ਨਾਲ ਡੀਲ ਕਰਦੇ ਹਾਂ? ਬਿਜ਼ਨਸ ਕੀ ਹੈ ਆਪਣਾ ਨਾਲ?
ਮੈਂ ਗਵਰਨਮੈਂਟ ਕੰਟਰੈਕਟਰ ਹਾਂ ਜੀ। ਮੈਂ ਸਰਕਾਰੀ ਠੇਕੇਦਾਰੀ ਕਰਦਾ ਬੜੇ ਚਿਰ ਤੋਂ। ਮੈਂ ਸ਼ੁਰੂ ਤੋਂ ਬਚਪਨ ਸੰਭਾਲਿਆ ਹੁੰਦੀ ਮੈਂ ਠੇਕੇਦਾਰੀ ਕਰ ਰਿਹਾ ਜੀ। ਤੇ ਆਪਣਾ
ਤੇ ਆਪਣੇ Wattan Di Mitti NEWS CHANNEL ਦੇ ਵੀਵਰਸ ਅਤੇ ਪੰਜਾਬ ਦੇ ਸਮੂਹ ਵਾਸੀਆਂ ਨੂੰ ਤੁਸੀਂ ਦਿਵਾਲੀ ਤੇ ਬੰਦੀ ਛੋੜ ਦਿਵਸ ਤੇ ਕੁਝ ਆਪਣੇ ਵੱਲੋਂ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬੰਦੀ ਛੋੜ ਦਿਵਸ ਦੀ ਹੈ ਉਹਦੇ ਦੀਵਾਲੀ ਦੇ ਬਹੁਤ ਬਹੁਤ ਵਧਾਈਆਂ ਦੇਣਾ ਔਰ ਕਾਮਨਾ ਕਰਦਾ ਕਿ ਪਰਮਾਤਮਾ ਹਰ ਪਰਿਵਾਰ ਨੂੰ ਆਪਣੇ ਘਰ ਖੁਸ਼ੀਆਂ ਦਾ ਤਿਉਹਾਰ ਦੇਵੇ ਔਰ ਰਲ ਮਿਲ ਕੇ ਮਨਾਈਏ। ਮੈਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਹਰ ਪਰਿਵਾਰ, ਹਰ ਘਰ ਆਪਣੇ ਪਰਿਵਾਰ ਵਿੱਚ ਬੈਠ ਕੇ ਦਿਨ ਤਿਉਹਾਰ ਮਨਾਵੇ ਔਰ ਹੁੱਲੜਬਾਜ਼ੀ ਤੋਂ ਬਚੇ ਔਰ ਸ਼ਰਾਰਤੀ ਅਨਸਰਾਂ ਤੋਂ ਬਚੋ ਔਰ ਨਸ਼ੇ ਤੋਂ ਰਹਿਤ ਰਹੋ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।